ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤਾਂ ਨੂੰ। ਆਪਾਂ ਇੱਕ ਪਿੱਛੇ ਜਿਹੇ ਵੀਡੀਓ ਪਾਈ ਸੀ ਡੇਢ ਦੋ ਸਾਲ ਪਹਿਲਾਂ, ਡੇਢ ਕੁ ਸਾਲ ਪਹਿਲਾਂ ਹੀ ਪਾਈ ਹੋਣੀ ਹੈ, ਜਦੋਂ ਇਹ ਬੂਟਾ ਲਾ ਹੀ ਲਾਇਆ ਸੀਗਾ, ਹਨਾ। ਤੇ ਉਹ ਤੋਂ ਬਾਅਦ ਦੇਖੋ ਜੀ ਹੁਣ ਇਹਨੂੰ ਬੂਟੇ ਨੂੰ ਫਲ, ਹਨਾ, ਕਿੰਨਾ ਸੋਹਣਾ ਫਲ ਇਹਨੂੰ ਲੱਗਿਆ ਤੇ ਪੂਰਾ ਭਰਿਆ ਪਿਆ। ਇਹ ਜਦੋਂ ਹਨੇਰੀ ਆਈ ਸੀ ਆਪਣੇ ਮਹੀਨਾ ਕੁ ਪਹਿਲਾਂ, ਉਦੋਂ ਇਹ ਟਾਹਣਾ ਟੁੱਟ ਵੀ ਗਿਆ ਸੀ ਇੱਕ। ਆਹ ਦੇਖੋ, ਉਦੋਂ ਇਹਦਾ ਇੱਕ ਟਾਹਣਾ ਟੁੱਟ ਗਿਆ ਸੀਗਾ ਤਾਂ ਉਦੋਂ ਇਹ ਫਲ ਕੱਚਾ ਸੀਗਾ। ਟਾਹਣਾ ਟੁੱਟਣ ਤੋਂ ਬਾਅਦ ਵੀ ਇਹ ਫਲ ਪੱਕ ਗਿਆ। ਕਹਿਣ ਦਾ ਮਤਲਬ ਇਹ ਆ ਕਿ ਜ਼ਿਆਦਾ ਦੇਖਭਾਲ ਨਹੀਂ ਮੰਗਦਾ, ਥੋੜ੍ਹੀ ਜਿਹੀ ਧਿਆਨ ਰੱਖੋਗੇ ਤਾਂ ਤੁਹਾਨੂੰ ਦੁੱਗਣਾ ਫਲ ਦਿੰਦਾ ਇਹ। ਇੰਨਾ ਵਧੀਆ ਚੀਜ਼ ਆ ਇਹ, ਆੜੂ ਦਾ ਦਰਖਤ ਆ ਇਹ। ਤੇ ਤੁਸੀਂ ਤਾਂ ਫਲ ਖਾਓਗੇ ਹੀ ਖਾਓਗੇ, ਆਪਣੇ ਘਰਦਿਆਂ ਨੂੰ ਵੀ ਖਿਲਾਓਗੇ, ਪਰ ਗੁਆਂਢੀਆਂ ਨੂੰ ਵੀ ਤੁਸੀਂ ਇਹ ਫਲ ਜਿੰਨਾ ਮਰਜ਼ੀ ਵੰਡ ਸਕਦੇ ਹੋ, ਇੰਨਾ ਫਲ ਲੱਗ ਜਾਂਦਾ ਇਹ 'ਤੇ ਖੁੱਲ੍ਹੇ ਦਿਲ ਨਾਲ। ਤੇ ਤੁਸੀਂ ਇਹਨੂੰ ਆਪਣੇ ਘਰਾਂ 'ਚ ਜ਼ਰੂਰ ਲਾਓ ਜਿਹਨਾਂ ਕੋਲ ਜਗ੍ਹਾ ਹੈਗੀ ਆ। ਇੰਨਾ ਕੁ ਵਧੀਆ ਫਲ ਆ ਕਿ ਇਹਨੂੰ ਜਾਨਵਰ ਵੀ ਹੈ ਨਾ ਖੁਸ਼ ਹੋ ਕੇ ਖਾਂਦੇ ਨੇ। ਜਦੋਂ ਮੈਂ ਸਵੇਰੇ ਸਵੇਰੇ ਤੋੜਦਾ ਤੇ ਇਹਨਾਂ ਨੇ ਆਪੇ ਖੜ੍ਹ ਜਾਣਾ ਆ ਕੇ ਵੀ ਸਾਨੂੰ ਵੀ ਪਾ ਦੇ। ਹੌਲੀ ਹੌਲੀ ਹੌਲੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।